ਮਾਫ਼ ਕਰਿਓ ਜੀ, ਹੋਲੀ ਦੀ ਮੁਬਾਰਕਬਾਦ ਮੈਂ ਤੁਹਾਨੂੰ ਨਹੀਂ ਦੇ ਸਕਦਾ, ਕਿਉਂਕਿ ਸਵਾਰਥੀ ਬੰਦਾ ਹਮੇਸ਼ਾ ਆਪਦੇ ਬਾਰੇ ਹੀ ਸੋਚਦਾ ਤੇ ਮੈਨੂੰ ਲੱਗਦਾ ਆਪਾਂ ਨੂੰ ਜ਼ਿੰਦਗੀ 'ਚ ਕਦੇ ਵੀ ਆਪਦੇ ਬਾਰੇ ਨਹੀਂ ਸੋਚਣਾ ਚਾਹੀਦਾ। ਇਹ ਤਿਉਹਾਰ ਤਾਂ ਆਉਂਦੇ ਜਾਂਦੇ ਰਹਿਣੇ ਆ, ਪਰ ਤੁਸੀਂ ਸੋਚਿਆ ਵੀ ਚਲੋ ਅੱਜ ਕਿਤੇ ਨਾ ਕਿਤੇ ਸੁੱਖਾਂ ਦੀ ਹੋਲੀ ਵੀ ਹੋਣੀ ਆ, ਪਰ ਕਿਤੇ ਨਾ ਕਿਤੇ ਦੁੱਖਾਂ ਦੀ ਹੋਲੀ ਵੀ ਜ਼ਰੂਰ ਹੋਊਗੀ, ਕਿਉਂਕਿ ਅੱਜ ਦੇ ਦਿਨ ਮਤਲਬ ਪਰਮਾਤਮਾ ਨੇ ਜਿਨ੍ਹਾਂ ਨੂੰ ਤਾਂ ਸਵਾਸ ਬਖਸ਼ਤਾ, ਜਿਨ੍ਹਾਂ ਨੂੰ ਇਹ ਜੀਵਨ ਦੇਤਾ, ਉਹਨਾਂ ਲਈ ਤਾਂ ਸੁੱਖਾਂ ਦਾ, ਤੇ ਜਿਨ੍ਹਾਂ ਨੂੰ ਅੱਜ ਦੇ ਦਿਨ ਪਰਮਾਤਮਾ ਨੇ ਆਪਣੇ ਕੋਲ ਬੁਲਾ ਲਿਆ, ਜਿਨ੍ਹਾਂ ਦੇ ਸਵਾਸ ਪੂਰੇ ਹੋ ਗਏ, ਇਸ ਦੁਨੀਆ ਤੋਂ ਤੁਰ ਗਏ, ਹਨਾ, ਉਹਨਾਂ ਲਈ ਦੁੱਖਾਂ ਦੀ ਹੋਲੀ ਆ। ਸੋ ਤਿਉਹਾਰ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇਨਸਾਨ ਕਦੇ ਵਾਪਸ ਨਹੀਂ ਮੁੜਦੇ। ਸੋ ਮੈਂ ਇੱਥੇ ਤੁਹਾਨੂੰ ਮੁਬਾਰਕਬਾਦ ਨਹੀਂ ਦਊਂਗਾ, ਪਰ ਇੰਨਾ ਜ਼ਰੂਰ ਕਹੂੰਗਾ ਵੀ ਇਹ ਜਿਹੜੇ ਰੰਗ ਅੱਜ ਤੁਸੀਂ ਲਾਓਗੇ ਕਿਸੇ ਦੇ ਕੱਪੜਿਆਂ 'ਤੇ, ਕਿਸੇ ਦੇ ਚਿਹਰੇ 'ਤੇ, ਇਹ ਤਾਂ ਧੋਤੇ 'ਤੇ ਵੀ ਉਤਰ ਜਾਣਗੇ, ਪਰ ਉਹਨਾਂ ਇਨਸਾਨਾਂ ਤੋਂ, ਉਹਨਾਂ ਲੋਕਾਂ ਤੋਂ ਬਚਿਓ ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ 'ਚ ਸਾਰੀ ਉਮਰ ਲਈ ਰੰਗ ਘੋਲ ਜਾਣਾ ਹੈ। ਨਫ਼ਰਤੀ ਦਾ, ਵੈਰ ਵਿਰੋਧ ਦਾ, ਚਾਪਲੂਸੀਆਂ ਦਾ, ਚਲਾਕੀਆਂ ਦਾ, ਹਨਾ। ਸੋ ਇੱਦਾਂ ਦੇ ਇਨਸਾਨਾਂ ਤੋਂ ਅੱਜ ਦੇ ਦਿਨ ਪਲੀਜ਼ ਬਚਿਓ। ਇਹ ਲੋਕੀ ਤੁਹਾਨੂੰ ਰੰਗ ਜ਼ਰੂਰ ਲਾਉਣ ਆਉਣਗੇ, ਪਰ ਸਾਰੀ ਜ਼ਿੰਦਗੀ ਇਹ ਰੰਗ ਧੋਤੇ ਵੀ ਨਹੀਂ ਉਤਰਨੇ। ਬਚਿਓ ਇਹੋ ਜਿਹੇ ਲੋਕਾਂ ਤੋਂ ਅੱਜ।